ਬੀਤੀ ਕੱਲ੍ਹ 1 ਮਈ ਨੂੰ ਬੇਸ਼ੱਕ ਮਜ਼ਦੂਰ ਦਿਵਸ ਮਨਾਇਆ ਜਾਂਦਾ ਹੈ ਅਤੇ ਇਸ ਦਿਨ ਦੀ ਸਰਕਾਰੀ ਛੁੱਟੀ ਵੀ ਸੀ, ਪਰ ਜਿਨ੍ਹਾਂ ਮਜ਼ਦੂਰਾਂ ਦਾ ਇਹ ਦਿਨ ਹੈ, ਉਹਨਾਂ ਲਈ ਇਹ ਦਿਨ ਬਾਕੀ ਦਿਨਾਂ ਵਾਂਗ ਹੀ ਲੰਘਿਆ। ਮਜ਼ਦੂਰਾਂ ਨੇ ਕਿਹਾ ਕਿ ਮਜ਼ਦੂਰ ਦਿਵਸ ਵਾਲੇ ਦਿਨ ਵੀ ਉਹਨਾਂ ਨੂੰ ਘਰ ਤੋਂ ਬਾਹਰ ਪੈਸਾ ਕਮਾਉਣ ਲਈ ਕੰਮ ਤੇ ਜਾਣਾ ਪੈਂਦਾ ਹੈ, ਜਦਕਿ ਬਾਕੀ ਲੋਕ ਇਸ ਦਿਨ ਦੀ ਛੁੱਟੀ ਦਾ ਘਰ ਬਹਿ ਕੇ ਆਨੰਦ ਮਾਣਦੇ ਹਨ। ਉਹਨਾਂ ਕਿਹਾ ਕਿ ਸਾਨੂੰ ਤਾਂ ਦਿਹਾੜੀ ਲਾਉਣੀ ਹੀ ਪਵੇਗੀ, ਕਿਉਂਕਿ ਜੇਕਰ ਅਸੀਂ ਕੰਮ ਤੇ ਨਾ ਗਏ ਤਾਂ ਸਾਡੇ ਸ਼ਾਮ ਨੂੰ ਚੁੱਲ੍ਹਾ ਕਿੱਥੋਂ ਜਲੇਗਾ। ਇਸ ਤੋਂ ਇਲਾਵਾ ਗਰੀਬ ਮਜ਼ਦੂਰਾਂ ਵੱਲੋਂ ਆਪਣੀਆਂ ਹੋਰ ਦਿੱਕਤਾਂ ਵੀ ਮੀਡੀਆ ਨਾਲ ਸਾਂਝੀਆਂ ਕੀਤੀਆਂ ਗਈਆਂ।
ਮਜ਼ਦੂਰ ਦਿਵਸ ਦਾ ਅਸੀਂ ਇਹੀ ਕਰਾਂਗੇ, ਦੇਖੋ ਸਾਡੇ ਗੋਡੇ ਖੜ ਗਏ ਬਿਲਡਿੰਗਾਂ ਬਣਾਉਂਦਿਆਂ ਦੇ, ਪਰ ਸਾਡੀ 60 ਸਾਲ ਤੋਂ ਪਹਿਲਾਂ ਪਹਿਲਾਂ ਤਾਂ ਪੈਨਸ਼ਨ, ਜਿਹੜੀ ਬੁਢੇਪਾ ਪੈਨਸ਼ਨ ਆ, ਹਰੇਕ ਮਜ਼ਦੂਰ ਦੀ ਹੋਵੇ ਬਸ, ਹੋਰ ਨਹੀਂ। ਸਰਕਾਰ ਤੱਕ ਇਹ ਗੱਲ ਜ਼ਰੂਰ ਪਹੁੰਚਾਓ। ਸਾਡੇ ਗੋਡੇ ਰਹਿ ਜਾਂਦੇ ਨੇ ਤਾਂ ਚੜ੍ਹ ਜਾਂਦੇ, ਬਾਕੀ ਤਾਂ ਤੁਹਾਨੂੰ ਦਿਸੀ ਜਾਂਦਾ ਜਿਹੜਾ ਕੁਛ ਹੈਗਾ। ਆਹ ਸਾਰੇ ਵਿਹਲੇ ਖੜੇ 300 400 ਬੰਦਾ, ਵੀ ਸਾਨੂੰ ਕੰਮ ਡੇਲੀ ਫੇਸ ਤੇ ਮਿਲੇ ਤੇ ਜਿਹੜੇ ਬੰਦੇ ਜਿਵੇਂ 60 ਸਾਲ ਤੇ ਪਹੁੰਚ ਗਿਆ, ਉਦੋਂ ਬਾਅਦ ਉਹਦੀ ਬੁਢੇਪਾ ਪੈਨਸ਼ਨ ਹੋਵੇ, ਪੂਰੇ ਰੇਟ 'ਚ ਹੋਵੇ, ਵੀ ਉਹ ਵਿਹਲਾ ਬਹਿ ਕੇ ਖਾ ਸਕੇ ਜੀ। ਉਹ ਘੱਟੋ ਘੱਟ 3000 ਰੁਪਇਆ ਉਹਦੀ ਬੁਢੇਪਾ ਪੈਨਸ਼ਨ ਵਜੇ।
ਮਜ਼ਦੂਰ ਦਿਵਸ ਸਾਰੇ ਮਨਾਉਂਦੇ ਆ।
ਮਜ਼ਦੂਰ ਦਿਵਸ ਅਸੀਂ ਤਾਂ ਮਨਾਵਾਂਗੇ ਜੇ ਸਾਨੂੰ ਕੋਈ ਮੌਕਾ ਲੱਗੂ। ਸਾਨੂੰ ਸੋਚਦਾ ਰਹਿੰਦੇ ਵੀ ਅਸੀਂ ਆਥਣੇ ਕਿਵੇਂ ਜਾਵਾਂਗੇ ਖਾਲੀ। ਉਹ ਮਜ਼ਦੂਰ ਦਿਵਸ ਤਾਂ ਇਹੀ ਹੋ ਜਾਂਦਾ ਸਾਡਾ, ਰੋਜ਼ ਦਾ ਮਜ਼ਦੂਰ ਦਿਵਸ ਹੈ ਸਾਰਿਆਂ ਦਾ।
ਦਿਹਾੜੀ ਤਾਂ ਕਿਹੜੀ ਮਿਲਣੀ ਹੈ ਜੀ? ਦਿਹਾੜੀ ਤਾਂ ਕੋਈ ਨਹੀਂ ਮਿਲਦੀ। ਇਹ ਹੁਣ ਕਹਿੰਦੇ ਵੀ ਸੋਨੇ ਦੀ ਚਿੜੀ ਬਣਾਵਾਂਗੇ। ਚਿੜੀ ਤਾਂ ਸੋਨੇ ਦੀ ਫੇਰੇ ਬਣੂਗੀ ਜੇ ਚਿੜੀ ਨੂੰ ਖਾਣ ਨੂੰ ਦਾਣੇ ਮਿਲਣਗੇ। ਚਿੜੀ ਤਾਂ ਭੁੱਖੀ ਮਰਦੀ ਹੈ, ਸੋਨੇ ਦੀ ਚਿੜੀ ਕਿਵੇਂ ਬਣੂਗੀ ਉਹ? ਕਾਂ, ਜਿਹੜੇ ਕਾਂ ਨੇ ਉਹ ਤਾਂ ਲੈ ਜਾਂਦੇ ਆ ਦਾਣੇ, ਇਹ ਸੋਨੇ ਦੀ ਚਿੜੀ ਭੁੱਖੀ ਮਰਦੀ ਫਿਰਦੀ ਹੈ ਵਿਚਾਰੀ, ਇਹ ਕਿਵੇਂ ਕਾਮਯਾਬ ਹੋਊਗੀ? ਇਹ ਕਾਮਯਾਬ ਜੇ ਮਜ਼ਦੂਰਾਂ ਨੂੰ ਕਾਮਯਾਬ ਕਰਨਗੇ, ਵੋਟਾਂ ਵਕਤ ਯਾਦ ਕਰਦੇ ਆ ਮਜ਼ਦੂਰਾਂ ਨੂੰ ਤਾਂ, ਇਹਨਾਂ ਨੂੰ ਮਗਰੋਂ ਕੋਈ ਨਹੀਂ ਪੁੱਛਦਾ। ਵੋਟ ਪਵਾ ਕੇ ਜਿੱਥੇ ਮਰਜ਼ੀ ਇਹ ਮਰਨ, ਮਰਜ਼ੀ ਕਿਤੇ ਡਿੱਗ ਪੈਣ ਉੱਤੋਂ ਛੱਤ ਕੰਮ ਕਰਦੇ, ਇਹਨਾਂ ਨੂੰ ਕੋਈ ਨਹੀਂ ਪੁੱਛਦਾ। ਕੇਰਾਂ 10 ਰੁਪਏ ਦੇ ਕੇ ਕੇਰਾਂ ਘਰੇ ਸਿੱਟ ਜਾਂਦੇ ਉਹਨਾਂ ਨੂੰ, ਮੁੜ ਕੇ ਇਹਨਾਂ ਦੀ ਕੋਈ ਹਾਲ ਨਹੀਂ ਪੁੱਛਦਾ, ਕੋਈ ਇਹਨਾਂ ਨੂੰ ਪੈਸੇ ਨਹੀਂ ਦਿੰਦਾ। ਇਹਨਾਂ ਦਾ ਬੁਰਾ ਹਾਲ ਹੈ ਵਿਚਾਰਿਆਂ ਦਾ।
ਪ੍ਰਵਾਸੀਆਂ ਨੇ ਕਿੰਨਾ ਕੁ ਕੰਮ ਖੋਹ ਲਿਆ?
ਪ੍ਰਵਾਸੀਆਂ ਦਾ ਬਥੇਰਾ ਕੰਮ ਹੈ। ਹੁਣ ਉਹੀ ਗੱਲ ਹੈ, ਜੇ ਬੇਰੁਜ਼ਗਾਰੀ ਹੋ ਰਹੀ ਹੈ। ਇਹ ਜੇ ਹੁਣ ਇਹ ਘੱਟ ਤੇ ਜਾਂਦੇ ਹੈ, ਹੁਣ ਮਗਰ 10 ਜਣੇ ਖਾਣ ਵਾਲੇ ਹੈ, 10 ਦਿਨਾਂ 'ਚ ਦੋ ਦਿਹਾੜੀ ਲੱਗਦੀ ਨਹੀਂ, ਇਹ ਵਿਹਲੇ ਨੇ, ਇਹ ਫਿਰ ਕੀ ਕਰਨ ਹੁਣ? ਉਹ ਇਕੱਲੇ ਹੁੰਦੇ ਨੇ, ਉਹਨਾਂ ਨੂੰ ਤਾਂ ਜੇ ਹੁਣ 300 ਮਿਲ ਗਿਆ, ਉਹ ਤਾਂ ਐਂ ਸੋਚ ਲਿਆ ਵੀ ਆਪਾਂ 100 ਰੁਪਿਆ ਖਾ ਲੈਣ, 200 ਫੇਰ ਬਚਦਾ ਇਕੱਲਿਆਂ ਨੂੰ। ਹੁਣ ਇਹਨਾਂ ਨੂੰ ਜੇ ਹੁਣ ਖਾਣਗੇ 200 ਤੇ ਜਾਂਦੇ, ਇਹਨਾਂ ਨੂੰ ਕੁਝ ਬਚਦਾ ਨਹੀਂ। ਮਗਰ ਟੱਬਰ ਹੈ ਮਗਰ ਇਹਨਾਂ ਦੇ, ਨਾ ਦਾਲ ਆਉਂਦੀ ਹੈ ਨਾ ਚਾਹ ਗੁੜ ਆਉਂਦਾ ਹੈ। ਇਹਨਾਂ ਦਾ ਤਾਂ ਫਿਰ ਪੂਰਾ ਹੁੰਦਾ ਨਹੀਂ ਨਾ।
ਸਰਕਾਰ ਨੂੰ ਕੀ ਕਹੋਗੇ, ਮਜ਼ਦੂਰ ਦਿਵਸ ਹੈ?
ਸਰਕਾਰ ਨੂੰ ਤਾਂ ਇਹੀ ਕਹਿੰਦੇ ਆ, ਜਾਂ ਤਾਂ ਇਹਨਾਂ ਦਾ ਕੋਈ ਕੋਟਾ ਪੂਰਾ ਕਰੇ, 6 ਮਹੀਨੇ ਦਾ ਰਾਸ਼ਨ ਇਕੱਠਾ ਦੇਵੇ ਸਰਕਾਰ ਇਹਨਾਂ ਨੂੰ।
ਜੇ ਕੋਈ ਦਿਹਾੜੀ ਲੱਗਦੀ ਹੈ ਲਾ ਲਿਆ ਕਰਨਗੇ, ਨਹੀਂ ਇਹ ਢਿੱਡ ਤਾਂ ਪਾਲ ਲੈਣਗੇ ਬੱਚੇ, ਰੱਜ ਕੇ ਰੋਟੀ ਖਾ ਲੈਣ। ਹੁਣ ਇਹਦਾ ਕਹਿਣਾ ਕਿੰਨੀ ਦਿਹਾੜੀ ਹੈ ਜੀ? 700 ਹੈ ਜੀ, ਮਜ਼ਦੂਰ 800 ਮੰਗਦਾ, ਇੰਨੀ ਕਰ ਦਾਂਗੇ। ਜਾਂ ਤਾਂ 92 ਕਰਨ ਦਿਹਾੜੀ, 15,000 ਰੁਪਈਆ ਮਹੀਨਾ 92 ਮਜ਼ਦੂਰਾਂ ਦਾ, ਮਿਸਤਰੀਆਂ ਦਾ ਕਰ ਦੇਣ, ਇੱਕ ਦਿਹਾੜੀ ਨਾ ਟੁੱਟੇ, ਇਹਨਾਂ ਨੂੰ ਕੋਈ ਨਹੀਂ ਕੁਛ ਕਹਿੰਦਾ। ਹੁਣ ਇਹ ਦਿਹਾੜੀ ਪੁੱਛ ਲੈਂਦੇ ਕਿੰਨਾ ਤੇਰਾ ਆਮਦਨ ਹੈ, ਆਮਦਨ ਦੇ ਹਿਸਾਬ ਨਾਲ ਤੁਸੀਂ ਦਿਹਾੜੀ ਜੋੜ ਲਓ, ਲੈ ਕਦੇ ਨਹੀਂ ਲੱਗਦੀ। ਇਹਨਾਂ ਨੂੰ 2 ਰੁਪਈਏ ਨਹੀਂ ਪੈਂਦੇ ਦਿਹਾੜੀ ਦੇ ਜੇ ਆਮਦਨ ਜੋੜੀਏ ਆਪਾਂ।
ਬਹੁਤ ਬੁਰਾ ਹਾਲ ਆ ਜੀ, ਬਹੁਤ ਜ਼ਿਆਦਾ ਬੁਰਾ ਹਾਲ ਆ ਜੀ। ਵਿਚਾਰੇ ਦਿਹਾੜੀ ਮਿਲਦੀ ਨਹੀਂ ਜੀ, ਕੰਮ ਤੋਂ ਵਿਹਲੇ ਰਹਿੰਦੇ ਆ ਜੀ। ਆਹ ਹਾੜੀ ਹਾੜੀ ਵੀ ਨਹੀਂ ਇਹਨਾਂ ਨੂੰ ਕੰਮ ਪੂਰਾ ਮਿਲਿਆ ਜੀ। ਵਿਚਾਰੇ ਕਿੱਥੋਂ ਕਣਕ ਲੈਣਗੇ ਜੀ, ਇਹ ਕਾਹਦੀ ਲੈਣਗੇ? ਬਹੁਤ ਬੁਰਾ ਹਾਲ ਆ ਜੀ ਮਜ਼ਦੂਰਾਂ ਦਾ ਜੀ।
ਘਰੋਂ ਚੱਲਦਾ ਮਜ਼ਦੂਰ, ਕੀ ਸੋਚ ਕੇ ਚੱਲਦਾ ਉਰੇ ਆ ਕੇ?
ਹਾਂ, ਬਸ ਐਂ ਦਾ ਵੀ ਕੰਮ ਤੇ ਆਉਂਦਾ ਜੀ, ਇੱਥੇ ਕੰਮ ਮਿਲਦਾ ਨਹੀਂ ਹੈ, ਜੇਕਰ ਖਾਲਣ ਖਾਲੀ ਮੁੜ ਜਾਂਦਾ ਜੀ ਵਿਚਾਰਾ। ਬਹੁਤ ਬੁਰਾ ਹਾਲ ਆ ਜੀ, ਮਤਲਬ ਜਿੰਨਾ ਮਜ਼ਦੂਰਾਂ ਦਾ ਬੁਰਾ ਹਾਲ ਆ ਜੀ ਕਿਸੇ ਦਾ ਨਹੀਂ।
ਲੋਕ ਪ੍ਰਵਾਸੀ ਮਜ਼ਦੂਰਾਂ ਨੂੰ ਲਿਜਾ ਕੇ ਜ਼ਿਆਦਾ ਖੁਸ਼ ਨੇ।
ਹਾਂ, ਉਹਨਾਂ ਨੂੰ ਲੈ ਕੇ ਆਉਂਦੇ ਨੇ, ਭਈਆਂ ਭੁਈਆਂ ਨੂੰ ਲੈ ਜਾਂਦੇ ਨੇ, ਪੰਜਾਬੀ ਵਿਚਾਰੇ ਇੱਥੇ ਉਡੀਕਦੇ ਰਹਿੰਦੇ ਨੇ। ਉਹ ਪੰਜਾਬੀ 500 ਮੰਗਦਾ, ਉਹ 400 ਤੇ ਵਗ ਜਾਂਦੇ ਨੇ ਜੀ। ਉਹ ਫੇਰ ਵਿਚਾਰੇ ਖਾਲਣ ਖਾਲੀ ਘਰੇ ਵਗ ਜਾਂਦੇ ਨੇ ਮੁੜ ਕੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਤਾਂ ਇਹ ਹੈ ਵੀ ਸਾਡਾ ਵੀ ਕੋਈ ਹੱਲ ਹੋਣਾ ਚਾਹੀਦਾ ਜੀ। ਵੋਟਾਂ ਤਾਂ ਅਸੀਂ ਵੀ ਬਰਾਬਰ ਪਾਉਂਦੇ ਆ ਜੀ, ਸਰਕਾਰ ਤਾਂ ਗਰੀਬ ਬੰਦਾ ਹੀ ਬਣਾਉਂਦਾ ਸਰਕਾਰਾਂ ਤਾਂ ਜੀ, ਤੇ ਇਹਨਾਂ ਦਾ ਹੁਣ ਇੱਥੇ ਪੁੱਛ ਨਹੀਂ ਰਿਹਾ ਕੋਈ ਇਹਨਾਂ ਨੂੰ ਵਿਚਾਰਿਆਂ ਨੂੰ। ਹੈਂ।
ਮਜ਼ਦੂਰ ਦਿਵਸ ਮਨਾਇਆ ਜਾਂਦਾ ਹੈਗਾ।
ਹਾਂ ਜੀ, ਕਾਹਦਾ ਦਿਵਸ ਹੈ ਜੀ? ਕੋਈ ਦਿਵਸ ਨਹੀਂ ਮਜ਼ਦੂਰਾਂ ਦਾ। ਕਾਹਦਾ ਦਿਵਸ? ਭੁੱਖੇ ਮਰਦੇ ਆ ਮਜ਼ਦੂਰ ਵਿਚਾਰੇ, ਕਣਕ ਲੈਣ ਨੂੰ ਤਾਂ ਪੈਸਾ ਨਹੀਂ ਹੈਗਾ ਜੀ ਕੋਲੇ ਵਿਚਾਰਿਆਂ ਕੋਲੇ। ਕਾਹਦਾ ਦਿਵਸ ਮਨਾਉਣਗੇ ਜੀ ਇਹ ਵਿਚਾਰੇ? ਕੋਈ ਦਿਵਸ ਨਹੀਂ ਮਨਾ ਰਹੇ ਵਿਚਾਰੇ, ਐਵੇਂ ਗੱਲਾਂ ਜਿੰਨੀਆਂ ਮਰਜ਼ੀ ਮਾਰੀ ਜਾਣ ਜੀ ਵਿਚਾਰੇ, ਇਹ ਤਾਂ ਰੋਜ਼ ਹੀ ਵਿਹਲੇ ਰਹਿੰਦੇ ਨੇ, ਇਹਨਾਂ ਦਾ ਰੋਜ਼ ਹੀ ਦਿਵਸ ਹੈ ਜੀ ਵਿਚਾਰਿਆਂ ਦਾ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।